ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਗੱਬਣ ਝੋਟੀ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਹੈ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਬਿੰਦਰ ਸਿੰਘ ਨਾਂ ਜੀ।
ਪਿੰਡ?
ਗਿੱਲ ਕੋਠੇ।
ਠੀਕ ਆ।
ਬਧਾਤਾ ਰੋਡ।
ਠੀਕ ਆ।
ਭਦੌੜ ਦੇ ਨੇੜੇ, ਬਧਾਤੇ ਨੇੜੇ ਜੀ।
ਠੀਕ ਆ। ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਹਨਾ?
ਹਾਂਜੀ।
ਠੀਕ ਆ ਬਾਈ। ਗਿੱਲ ਕੋਠੇ ਵੱਜਦੇ ਆ ਬਾਈ, ਜਦੋਂ ਭਦੌੜ ਤੋਂ ਬਧਾਤਿਆਂ ਨੂੰ ਜਾਣਾ, ਉਸ ਦੇ ਰਾਹ ਦੇ ਉੱਪਰ ਹੀ ਪੈ ਜਾਂਦੇ ਆ, ਕੋਠੇ ਵੱਜਦੇ ਆ ਗਿੱਲ ਕੋਠੇ। ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਭਦੌੜ ਵੀ ਰਹਿ ਜਾਂਦਾ ਤੇ ਬਧਾਤਾ ਵੀ ਨੇੜੇ ਰਹਿ ਜਾਂਦਾ, ਸਹਿਣਾ ਵੀ ਨੇੜੇ ਰਹਿ ਜਾਂਦਾ।
ਸਹਿਣਾ ਵੀ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦੇ ਬਾਈ।
94782 01228।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਤੋਕੜ ਗੱਬਣ ਝੋਟੀ ਹੈ?
ਹਾਂਜੀ, 6 ਮਹੀਨੇ ਆ ਜੀ, ਸੱਤਵਾਂ ਚੜ ਗਿਆ ਜੀ।
ਠੀਕ ਆ ਬਾਈ। ਦੁੱਧ ਹੈਗਾ?
4.5 ਕਿਲੋ ਤਿਆਰ ਹੈ ਦੁੱਧ, 1 ਵਜੇ ਮਿਲਦੀ ਹੈ।
ਠੀਕ ਆ ਬਾਈ। ਤੇ ਕਿਹੜਾ ਸੂਆ?
ਸੂਆ ਇਹ ਤੀਜੇ ਸੂਗੀ।
ਤੀਜੇ ਸੂ, ਦੂਜਾ ਸੂਈ ਵੀ ਹੈ ਨਾ?
ਹਾਂਜੀ।
ਠੀਕ ਆ ਬਾਈ। ਖੋਲ ਲਾ ਬਾਈ, ਮਾੜੀ ਤੋਰ ਕੇ ਦਿਖਾ ਦੇ। ਇੱਕ ਟਾਈਮ ਮਿਲਦੀ ਹੈ?
ਇੱਕ ਟਾਈਮ ਮਿਲਦੀ ਹੈ ਵੀਰੇ ਤੜਕੇ ਵੇਲੇ।
ਕਿੰਨਾ ਦੁੱਧ ਦੱਸਿਆ?
4.5 ਕਿਲੋ ਹੈ।
4.5 ਕਿਲੋ ਦੁੱਧ ਬਾਈ ਕਹਿੰਦਾ ਇੱਕ ਟਾਈਮ ਹੀ ਮਿਲਦੀ ਆ। ਫੇਸ ਬਿਊਟੀ ਚੰਗੀ ਆ, ਸਿੰਗ ਸੁੰਗ ਪਤਲਾ ਚੰਗੀ ਆ, ਥੋੜਾ ਕੈਮਰੇ ਤੋਂ ਜਗਦੀ ਆ ਬਾਈ। ਤੇ ਬਾਕੀ ਤੋਰਾ ਤਾਰਾ ਚੰਗਾ, ਕੱਦ ਵਿੱਡ ਚੰਗਾ, ਚੰਗੀ ਆ ਝੋਟੀ ਤੇ ਥਣ ਹਵਾਨਾ ਵੀ ਚੰਗਾ। ਚਵਾਈ ਕਿਵੇਂ ਆ?
ਬਹੁਤ ਚੰਗੀ ਹੈ ਜੀ।
ਇੱਕ ਨੰਬਰ ਆ।
ਹਾਂ।
ਠੀਕ ਆ।
ਦੁੱਧ 12 ਕਿਲੋ ਕੱਢਿਆ ਜੀ ਇਹਨੇ।
ਓਕੇ। ਤੇ ਮੁੱਲ ਕੀ ਇਹਦਾ ਬਾਈ?
ਮੁੱਲ 65,000 ਰੁਪਏ ਜੀ।
ਮਾਣ ਤਾਨ ਹੋ ਜੂ?
ਹਾਂਜੀ।
ਠੀਕ ਆ। 65,000 ਰੁਪਏ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜੂ। ਚੰਗੀ ਆ ਝੋਟੀ, ਥਣ ਹਵਾਨਾ ਚੰਗਾ, ਗੱਬਣ ਆ, ਚੈੱਕ ਪਾਸ ਆ ਬਾਈ, ਹਨਾ?
ਹਾਂਜੀ, ਚੈੱਕ ਪਾਸ ਹੈ ਜੀ।
ਅਗਲਾ ਆਪਦੀ ਕਰਵਾ ਲੇ, ਹਨਾ ਬਾਈ?
ਹਾਂਜੀ।
ਠੀਕ ਆ। ਫੇਸ ਫੂਸ ਬਹੁਤ ਚੰਗਾ, ਸਿੰਗ ਸੁੰਗ ਚੰਗਾ, ਕੱਦ ਵਿੱਡ ਵੀ ਚੰਗਾ, ਰਾਜੀ ਰੂਜੀ ਆ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਆ, ਚਵਾਈ ਦੀ ਬਾਈ ਕਹਿੰਦਾ ਨੰਬਰ 1 ਹੈਗੀ। ਨੇੜ ਤੋਂ ਜ਼ਰੂਰ ਚੈੱਕ ਕਰਵਾਉਣੇ ਆ। ਆ ਦੇਖ ਸਕਦੇ। ਮੁੱਲ ਇਹਦਾ 65,000 ਰੁਪਇਆ, ਮਾਣ ਤਾਨ ਜ਼ਰੂਰ ਹੋ ਜੂ। ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।